ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਹੋ ਗਏ ਸਵੇਰ ਦੇ ਸਾਢੇ ਕੁ ਤਿੰਨ ਵੱਜ ਗਏ ਹੋਣੇ ਆ। ਚੱਲੇ ਆਪਾਂ, ਲੋਕੀ ਸੁੱਤੇ ਪਏ ਆ, ਆਪਾਂ ਕੰਮਾਂ ਤੇ। ਕਿੱਦਾਂ ਫਿਰ ਸਾਰੇ ਠੀਕ ਠਾਕ ਹੋ? ਚਲੋ ਵਧੀਆ, ਠੀਕ ਠਾਕ ਹੀ ਚਾਹੀਦੇ ਆ। ਵੀਡੀਓ ਦੇਖਣ ਵਾਲੇ ਤੇ ਨਾ ਦੇਖਣ ਵਾਲੇ ਵੀ ਸਭ ਠੀਕ ਠਾਕ ਚਾਹੀਦੇ ਆ ਤੇ ਐਡ ਚੜ੍ਹਦੀ ਕਲਾ ਹੀ ਚਾਹੀਦੇ ਆ ਸਭ। ਰਾਤ ਹੋਈ ਹੋਈ ਆ, ਮਤਲਬ ਸਵੇਰ ਚੜ੍ਹਿਆ ਹੋਇਆ, ਕੋਈ ਡਰ ਨਹੀਂ। ਵਾਹਿਗੁਰੂ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਆਪਣੇ ਸ਼ਹਿਰ ਦਾ ਗੁਰਦੁਆਰਾ ਜੀ। ਵਾਹਿਗੁਰੂ ਸਤਿਨਾਮ ਮਾਲਕਾ ਵਾਹਿਗੁਰੂ। ਚੱਲੇ ਆ, ਮਿਹਰ ਕਰੀਂ ਬਾਬਾ, ਸਿਰ ਤੇ ਹੱਥ ਰੱਖੀਂ। ਵੈਦਰ ਹੁਣ ਖਰਾਬ ਹੋ ਚੱਲੇ, ਸਨੋ ਸਨੂ ਦਾ ਵੈਦਰ ਆ, ਮੱਥਾ ਟੇਕ ਨਹੀਂ ਸਕਦੇ, ਗੁਰੂ ਘਰ ਬੰਦ ਸੀ ਤੇ ਬਾਹਰੋਂ ਬਾਹਰ ਹੀ ਸਿਰ ਚੁਕਾਤਾ। ਬਾਬਾ ਕਬੂਲ ਕਰੀਂ। ਲੋਕਾਂ ਨੇ ਕ੍ਰਿਸਮਸ ਦੀਆਂ ਲੜੀਆਂ ਲਾਈਆਂ ਹੋਈਆਂ। ਕਿੰਨੀ ਧੁੰਦ ਪਈ ਆ, ਕਿੰਨੀ ਧੁੰਦ ਆ। ਆਹ ਧੁੰਦ ਆ, ਦੇਖ ਦੀਂਹਦਾ ਕੁਛ ਮੂਹਰੇ? ਉਹ ਨਹੀਂ ਦੀਂਹਦਾ। ਹੌਲੀ ਹੌਲੀ ਜਾਂਦੇ ਆ, ਲੋਡ ਚੱਕਣ ਵਾਲੀ ਜਗ੍ਹਾ ਤੇ ਪਹੁੰਚਣ ਵਾਲਾ ਐ। ਮੈਨੂੰ ਐ ਵੀ ਮੈਂ ਗਾਂਹ ਨਾ ਲੰਘ ਜਾਂ, ਇੱਥੋਂ ਰਾਈਟ ਸਾਈਡ ਮੁੜਦਾ ਮੈਂ। ਬੁਰਾ ਹਾਲ ਆ, ਧੁੰਦ ਧੁੰਦ ਧੁੰਦ।
Half mile, turn left on Iona Avenue.
ਮੁੜਦੇ ਆ, ਮੁੜਦੇ ਆ ਗੁੱਡੀ, ਮੁੜਦੇ ਆ, ਮੁੜਦੇ ਆ, ਕੋਈ ਨਾ ਮੁੜਦੇ ਆ। ਪਹੁੰਚ ਗਏ ਸਭ ਤੋਂ ਪਹਿਲੋਂ। ਪਤਾ ਨਹੀਂ ਹੁਣ ਕਿੱਥੋਂ ਲੋਡ ਚੁੱਕਣਾ, ਇੱਥੋਂ ਕਿੱਥੇ ਚੁੱਕਣਾ ਹੁੰਦਾ। ਮੇਰੇ ਮਗਰ ਦੋ ਜਣੇ ਆ। ਧੁੰਦ ਬੜੀ ਆ, ਠੰਡ ਘੱਟ ਆ, ਧੁੰਦ ਜ਼ਿਆਦੇ ਆ। ਹੁਣ ਦੇਖੋ ਵੇਟ ਕਰਦੇ ਆ ਬੰਦਿਆਂ ਦੀ। ਲਓ ਬਾਈ ਦੀ ਹੈਲਪ ਕਰਾ ਦਈਏ।
ਇਹ ਜਿਹੇ ਸ਼ੈੱਡਾਂ ਜਿਹੇ ਦੇ ਵਿੱਚ ਗਾਣਿਆਂ ਦੀ ਸ਼ੂਟ ਹੁੰਦੀ ਹੁੰਦੀ ਹੈ ਲੱਗਦਾ। ਇਹੋ ਜਿਹੇ ਸ਼ੈੱਡ ਹੁੰਦੇ ਆ ਨਾ ਜਿਨ੍ਹਾਂ ਦੇ ਵਿੱਚ ਗਾਣਿਆਂ ਦੀ ਸ਼ੂਟਾਂ ਚੱਲਦੀਆਂ ਹੁੰਦੀਆਂ, ਸ਼ੂਟਿੰਗ ਸ਼ੂਟਿੰਗ ਚੱਲਦੀ ਹੈ ਗਾਣਿਆਂ ਦੀ। ਸੋਲਰ ਪੈਨਲ, ਸੋਲਰ ਨਾ ਲੋਟ ਆਏ। ਕਿਵੇਂ ਲੱਗਦੇ, ਕਿੰਨੇ ਸੋਹਣੇ ਪੱਖੇ ਆ, ਐ ਲੱਗਦਾ ਨੇੜੇ ਹੀ ਆ ਹਨਾ। ਜਦੋਂ ਇਹਨਾਂ ਨੇ ਫਰ ਜੇ ਟਰੱਕ ਤੇ ਲੋਡ ਕੀਤਾ ਹੁੰਦਾ ਨਾ, ਇੱਕ ਇੱਕ ਫਰ ਟਰੱਕ ਤੇ ਦੂਜੇ ਬਣੇ ਹੁੰਦੇ ਆ, ਇਹਨਾਂ ਦੇ ਡਿਫਰੈਂਟ ਟਰੱਕ ਹੁੰਦੇ ਆ, ਉਹਨਾਂ ਦੇ ਲੋਡ ਲੱਦੇ ਜਾਂਦੇ ਆ, ਆਹ ਇਕੱਲੇ ਇਕੱਲੇ ਫਰ ਹੁੰਦੇ ਆ। ਉਦੋਂ ਪਤਾ ਲੱਗਦਾ ਕਿੱਡੇ ਕਿੱਡੇ ਫਰ ਨੇ। ਹੁਣ ਤਾਂ ਐ ਲੱਗਦਾ ਜਿਵੇਂ ਛੋਟੇ ਜਿਹੇ ਫਰ ਹੀ ਆ ਬਸ। ਦੇਖ ਕਿੰਨਾ ਸੋਹਣਾ ਗੋਲ ਧਾਰਾ ਜਿਹਾ ਬਣਾਇਆ ਹੋਇਆ, ਕਿੰਨੀ ਸਫਾਈ ਕੀਤੀ ਹੋਈ ਹੈ।
Head east toward U S three ninety.
ਥੋੜ੍ਹਾ ਜਿਹਾ ਤੇਲ ਘੱਟ ਸੀਗਾ, ਮੈਂ ਕਿਹਾ ਚੱਲ ਚੱਲ ਤੇਲ ਪਾ ਲਈਏ। ਆਹਾ ਪੁਰਾਣਾ ਰੋਡ ਆ ਅਠਵੰਜਾ, ਇੱਥੇ ਬੱਤੀਆਂ ਹੁੰਦੀਆਂ ਸੀਗੀਆਂ, ਬਾਕੀ ਸਾਰਾ ਸਿੰਗਲ ਰੋਡ ਹੁੰਦਾ ਸੀ ਅਠਵੰਜਾ ਆਹ। ਹੁਣ ਬੰਦ ਕਰਤਾ, ਅੱਧਾ ਕੁ ਚੱਲਦਾ ਅੱਧਾ ਕੁ ਖੁੱਲ੍ਹਾ ਵਾ। ਪਰ ਮੈਂ ਇਹਨੂੰ ਹੁਣ ਯਾਦ ਆ ਵੀ ਮੈਂ ਇਹਦੇ ਤੇ ਖਾਸੀ ਵਾਰੀ ਟਰੱਕ ਚਲਾਇਆ। ਆਹ ਬੱਤੀਆਂ ਤੇ ਇੰਨਾ ਜਾਮ ਲੱਗਿਆ ਹੁੰਦਾ ਸੀ ਬਹੁਤ ਜ਼ਿਆਦਾ। ਇਹ ਗੱਲ ਉੱਨੀ ਵੀਹ ਕੁ ਦੀ ਆ, ਦੋ ਹਜ਼ਾਰ ਉੱਨੀ ਜਾਂ ਵੀਹ ਦੀ, ਜਿਨ੍ਹਾਂ ਨੇ ਫਿਰ ਦੁਬਾਰੇ ਵੱਡਾ ਰੋਡ ਉਹ ਜਿਹੜਾ ਜਾਂਦਾ ਵਾ ਉਹ ਰੈਡੀ ਕੀਤਾ ਮੁੜ ਕੇ ਇਹਨਾਂ ਨੇ। ਹੁਣ ਸੁੰਨਾ ਪਿਆ ਰੋਡ। ਟਾਈਮ ਟਾਈਮ ਦੀ ਗੱਲ ਆ, ਕਦੇ ਇੱਥੇ ਰੌਣਕ ਹੁੰਦੀ ਸੀ। ਐਰੀਜ਼ੋਨਾ ਕੋਈ ਵੀ ਸਟੇਟ ਆਪਾਂ ਵੜਦੇ ਆ ਤੇ ਵੜਨ ਸਾਰ ਮੂਹਰੇ ਟਰੱਕ ਵੇਟ ਦੀ ਸਕੇਲ ਹੁੰਦੀ ਆ, ਮਤਲਬ ਉਹ 'ਤੇ ਪੁਲਿਸ ਵੀ ਹੁੰਦੀ ਆ, ਟਰੱਕ ਦੀ ਤੁਹਾਡੇ ਕਾਗਜ਼ ਪੱਤਰ ਵੀ ਚੈੱਕ ਕਰ ਸਕਦੀ ਆ, ਲੋਡ ਵੀ ਚੈੱਕ ਕਰ ਸਕਦੀ ਆ, ਤੁਹਾਡੇ ਟਾਇਰ ਟੱਪੇ ਵੀ ਚੈੱਕ ਕਰ ਸਕਦੀ ਆ, ਕੋਈ ਵੀ ਹੁੰਦਾ ਵਾ। ਹੁਣ ਰਾਈਟ ਸਾਈਡ 'ਚ ਮੈਂ ਰੱਖਣਾ ਵਾ ਟਰੱਕ, ਲੈਫਟ ਸਾਈਡ 'ਚ ਨਹੀਂ ਕਰ ਸਕਦਾ ਗਾ। ਤੇ ਗਾਂਹ ਫਿਰ ਆ ਡੱਬੀ ਦੱਸ ਸਕਦੀ ਆ, ਜੇ 'ਚ ਇਹ 'ਚ ਬੱਤੀ ਹਰੀ ਆਉਂਦੀ ਆ ਤਾਂ ਸਮਝ ਲਾ ਬਾਹਰ 'ਚ ਹੀ, ਜੇ ਜੇ ਰੈੱਡ ਆਉਂਦੀ ਆ ਫਿਰ ਮੈਨੂੰ ਅੰਦਰ ਜਾਣਾ ਪੈਣਾ। ਅੱਗੇ ਲਿਖਿਆ ਸੀਗਾ ਵੀ ਰਾਈਟ ਲਾਈਨ ਹੈ ਨਾ, ਤੇ ਐਦਾਂ ਕਰਨਾ ਪੈਂਦਾ ਵਾ।
ਇੰਡੀਆ ਨਹੀਂ ਉਹ ਹੁੰਦੇ ਸੀ, ਪੁਲਿਸ ਵਾਲਾ ਖੜਾ, ਇੱਦਾਂ ਖੜੇ ਨੇ ਹਨਾ, ਨਾਕਾ ਲਾਈ, ਮਤਲਬ ਇਹ ਵੀ ਇਹਨਾਂ ਦਾ ਨਾਕਾ ਹੀ ਇੱਕ ਤਰ੍ਹਾਂ ਦਾ। ਜੇ ਬੱਤੀ ਹਰੀ ਹੋ ਗਈ ਬਾਹਰ 'ਚ ਹੀ ਨਿਕਲ ਜਾਣਾ। ਫਿਰ ਉਹਨਾਂ ਨੂੰ ਹੁੰਦਾ ਵੀ ਕਾਗਜ਼ ਪੱਤਰ ਪੂਰੇ ਆ। ਥੱਲੇ ਇੱਥੇ ਨਾ ਉਹ ਲੱਗਿਆ ਹੁੰਦਾ ਕੋਈ ਇੱਕ ਪਲੇਟ ਜਿਹੀ ਲੱਗੀ ਹੁੰਦੀ ਆ, ਉਹ ਪਲੇਟ ਦੇਖ ਲੈਂਦੀ ਆ ਵੀ ਇਹਦੇ ਟਾਇਰਾਂ ਦੀ ਏਅਰ ਸਾਰੀ ਸਹੀ ਆ। ਜੇ ਏਅਰ ਸਾਰੀ ਸਹੀ ਆ ਤਾਂ ਫਿਰ ਬਾਹਰ 'ਚ ਹੀ, ਜੇ ਏਅਰ ਘੱਟ ਘੁੱਟ ਆ ਫਿਰ ਉਹਨਾਂ ਨੂੰ ਐ ਫੀਲ ਹੁੰਦਾ, ਮਤਲਬ ਸੈਂਸਰ ਨੂੰ, ਵੀ ਇਹਨਾਂ ਦਾ ਟਾਇਰ ਪੈਂਚਰ ਆ। ਫਿਰ ਉਹ ਆਪਾਂ ਨੂੰ ਅੰਦਰ ਵੀ ਸੱਦ ਲੈਂਦੇ ਆ ਇਹ, ਵੀ ਆ ਜਾ ਅੰਦਰ ਵੀ ਤੇਰੇ ਟਾਇਰ ਚੈੱਕ ਕਰਨੇ ਆ। ਫਿਰ ਮੁੜ ਕੇ ਉੱਥੇ ਹੀ ਫਿਰ ਤੁਹਾਡੇ ਟਾਇਰ ਪਵਾ ਕੇ, ਜੇ ਲੋਡ ਜ਼ਿਆਦੇ ਹੋਵੇ, ਲੋਡ ਤੁਹਾਡਾ ਕਢਾ ਕੇ ਤਾਂ ਤੋਰਦੇ ਆ, ਨਹੀਂ ਤੁਹਾਨੂੰ ਜਾਣ ਨਹੀਂ ਦਿੰਦੇ ਉਹ। ਜਿਹੜੀ ਆ ਬੁੱਕ ਵੀ ਚਲਾਉਂਦੇ ਅਸੀਂ ਹਨਾ, ਆਹ ਮੇਰਾ ਲੌਕ ਲਾਇਆ ਹੋਇਆ ਸਕਰੀਨ ਤੇ, ਇਹ ਵੀ ਚੈੱਕ ਕਰ ਸਕਦੇ ਆ ਇਹ ਵੀ ਤੂੰ ਕਿੱਥੋਂ ਚੱਲਿਆ, ਕਿੱਧਰ ਨੂੰ ਚੱਲਿਆ, ਕਿੰਨੇ ਵਜੇ ਲੋਡ ਚੁੱਕਿਆ ਹਨਾ। ਬੁੱਕ ਦੇ ਵਿੱਚ ਵੀ ਸਾਰਾ ਕੁਝ ਸਾਨੂੰ ਪਾਉਣਾ ਪੈਂਦਾ ਵੀ ਲੋਡ ਕਿਹੜਾ, ਕਿੱਧਰ ਨੂੰ ਕੀ ਆ, ਵੀ ਜੇ ਨਹੀਂ ਵੀ ਪਾਇਆ ਕੁਝ ਗਲਤ ਐਡ ਵੀ ਨਹੀਂ ਕੀਤਾ ਹਨਾ, ਤਾਂ ਵੀ ਸਾਨੂੰ ਜੁਰਮਾਨਾ ਲਾਉਂਦੇ ਨੇ। ਇੰਨੀ ਕੁ ਇਨਫੋਰਮੇਸ਼ਨ ਸੀ। ਮੈਂ ਕਿਹਾ ਵੀ ਅੱਜ ਅੱਗੇ ਵਾਂਗੂ ਨਹੀਂ ਲੋਡ ਚੱਕ ਲੋਡ ਚੱਕ ਪੰਪ ਨਹੀਂ ਦਿਖਾਉਣੇਗੇ, ਹੁਣ ਡਿਫਰੈਂਟ ਡਿਫਰੈਂਟ ਦੇਣੀ ਆ ਨੌਲੇਜ। ਤੇ ਆਹ ਜਿਵੇਂ ਡਾਰਕ ਲਾਈਨ ਆ, ਡਾਰਕ ਲਾਈਨ ਤੋਂ ਪਰਲੀ ਸਾਈਡ ਅਸੀਂ ਹੁਣ ਟਰੱਕ ਲੈ ਕੇ ਜਾ ਨਹੀਂ ਸਕਦੇ ਗੇ, ਇੱਧਰ ਰਾਈਟ ਸਾਈਡ ਹੀ ਰੱਖ ਰੱਖ ਸਕਦੇ ਆ। ਮੈਨੂੰ ਲੱਗਦਾ ਦੂਰੋਂ ਸਿਗਨਲ ਦੀਂਦਾ ਵਾ ਵੀ ਰੈੱਡ ਆ, ਸਕੇਲ ਬੰਦ ਆ ਲੱਗਦਾ, ਫਿਰ ਬਾਹਰ 'ਚ ਹੀ ਲੰਘਾਂਗੇ। ਆ ਗਏ ਆ ਆਪਣੇ ਸੈਂਸਰ ਲੱਗੇ ਹੋਏ ਆ, ਆਹ ਡੱਬੇ ਜੇ, ਇਹਨਾਂ 'ਚ ਸੈਂਸਰ ਆ। ਆ ਥੱਲੇ ਪਲੇਟ ਲੱਗੀ ਸੀਗੀ, ਆ ਇਹ ਲਿਖਿਆ ਹੋਇਆ ਕਲੋਜ਼, ਮਤਲਬ ਸਕੇਲ ਬੰਦ ਆ, ਕਲੋਜ਼ ਲਿਖਿਆ ਵਾ। ਆ ਗਏ, ਇਹ ਤੇ ਸਕਰੀਨ ਤੇ ਆਉਣ ਲੱਗ ਗਿਆ ਟਰੱਕ ਬਾਈਪਾਸ। ਆਹ ਸੈਂਸਰ ਲੱਗੇ ਆ, ਇਹ ਸੈਂਸਰ ਵੀ ਦੱਸਦੇ ਹੋਣਗੇ ਕੁਛ ਨਾ ਕੁਛ ਤਾਂ ਸੈਂਸਰਾਂ 'ਚ ਚੈੱਕਅਪ ਕਰਦੇ ਹੋਣੇ ਆ, ਕੋਈ ਨਸ਼ਾ ਪੱਤਾ ਜਾਂ ਹੋਰ ਪਤਾ ਨਹੀਂ ਕਾਹਦੇ ਸੈਂਸਰ ਇਹ। ਤੇ ਇਹ ਸੈਂਸਰ ਆ ਡੱਬੀ ਨੂੰ ਵੀ ਦਿੰਦੇ ਆ। ਇੱਥੇ ਕਾ ਕੇ ਆ ਡੱਬੀ ਹਰੀ ਆਪਣੇ ਚੱਲ ਪੈਂਦੀ ਹੁੰਦੀ ਹੈ ਨਾ। ਤੇ ਹੁਣ ਤਾਂ ਕੋਈ ਉਹਨਾਂ ਸਿਗਨਲ ਦਿੱਤਾ ਨਹੀਂ, ਬਾਹਰੋਂ ਹੀ ਲਿਖਿਆ ਆ ਗਿਆ। ਨਹੀਂ ਇੱਥੋਂ ਐਂ ਕਰਕੇ ਅੰਦਰ ਵੜਨਾ ਪੈਂਦਾ ਵਾ, ਜਿਵੇਂ ਇੰਡੀਆ ਚੁੰਗੀਆਂ ਹੁੰਦੀਆਂ ਸੀਗੀਆਂ, ਐਂ ਕਰਕੇ ਅੰਦਰ ਵੜਨਾ, ਫਿਰ ਗਾਂਹ ਜਾ ਕੇ ਫਿਰ ਉੱਥੋਂ ਨਿਕਲ ਜਾਣਾ। ਪਰ ਇੱਥੋਂ ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਵੀ ਜਿਹੜਾ ਅੰਦਰ ਸੱਦਿਆ ਕੈਮਰੇ ਲੱਗਿਆ। ਦੇਖ ਸਿਕਿਉਰਿਟੀ ਤਾਂ ਪੂਰੀ ਆ, ਉਹ ਤਾਂ ਹੀ ਨਸ਼ਾ ਨੁਸ਼ਾ ਅਮਰੀਕਾ ਦੇ ਵਿੱਚ ਬਾਹਲਾ ਹੁੰਦਾ ਨਹੀਂ ਫੜਿਆ ਜਾਂ ਹਾਂ ਕੱਢ ਕੁੱਢ ਲੈਣ, ਫੜਿਆ ਜ਼ਰੂਰ ਜਾਂਦਾ ਹੁੰਦਾ ਬੰਦਿਆਂ ਦਾ। ਇੱਥੇ ਬੈਠੇ ਹੁੰਦੇ ਪੁਲਿਸ ਅੰਦਰ। ਤੇ ਇੱਥੋਂ ਜੀ ਫਿਰ ਦੁਬਾਰੇ ਇੱਥੋਂ ਜੀ ਦੁਬਾਰੇ ਫਿਰ ਫੇਰ ਐਂਟਰ ਕਰ ਜਾਣਾ ਹੋ ਗਏ, ਉਹ ਟਰੱਕ ਕਰਦਾ ਰੋਡ ਦੇ ਦੁਬਾਰੇ ਫੇਰ ਚੱਜ ਚੜ੍ਹ ਜਾਂਦੇ ਆ। ਤੇਲ ਪਾਉਣ ਨੂੰ ਖੜੇ ਆ, ਲਾਈਨਾਂ ਲੱਗੀਆਂ ਪਈਆਂ ਲੈ, ਕੋਈ ਤੇਲ ਪਾਈ ਜਾਂਦਾ, ਕੋਈ ਸ਼ੀਸ਼ੇ ਸਾਫ਼ ਕਰੀ ਜਾਂਦਾ, ਉਹ ਸਾਹਮਣੇ ਭਾਂਡੇ ਧੋਈ ਜਾਂਦਾ। ਬਸ ਦੁਨੀਆ ਤੁਰਦੀ ਫਿਰਦੀ ਆ, ਚੱਲਦੀ ਫਿਰਦੀ ਮੇਲਾ। ਕਿੰਨਾ ਸੋਹਣਾ ਸਾਈਨ ਓਟ ਦਾ ਪਾਇਆ ਹੋਇਆ ਦੇਖ।
ਆ ਪੱਚੀ ਦਸ ਹੈ ਨਾ, ਟ੍ਰੇਲਰ ਨੰਬਰ ਹੁੰਦਾ ਇਹਨਾਂ ਦਾ। ਇਹ ਨੰਬਰ ਵੱਖਰਾ ਹੁੰਦਾ ਤੇ ਲਾਇਸੈਂਸ ਨੰਬਰ ਵੱਖਰਾ ਹੁੰਦਾ ਇੱਥੇ। ਪਰ ਟਰੱਕ ਦਾ ਲਾਇਸੈਂਸ ਪਲੇਟ ਵੱਖਰੀ ਹੁੰਦੀ ਆ, ਟਰੱਕ ਨੰਬਰ ਵੱਖਰਾ ਹੁੰਦਾ। ਇੱਕ ਜਦੋਂ ਆਪਾਂ ਲੋਡ ਚੱਕਦੇ ਹੁੰਦੇ ਆ, ਇਹ ਕਹਿੰਦੇ ਹੁੰਦੇ ਆ ਲਾਇਸੈਂਸ ਨੰਬਰ, ਕੋਈ ਮੰਗਦਾ ਹੁੰਦਾ ਵਾ ਟਰੱਕ ਨੰਬਰ, ਕੋਈ ਨਾ ਮੰਗਦਾ ਹੁੰਦਾ ਟਰੱਕ ਵਿੰਡੋ ਕੰਪਨੀ ਨੰਬਰ। ਜਦੋਂ ਲੋਡ ਚੱਕਦੇ ਆ ਜਾਂ ਲਾਹੁੰਦੇ ਆ, ਇਹ ਚੀਜ਼ਾਂ ਦੇਣੀਆਂ ਹੁੰਦੀਆਂ ਨੇ ਵੀ ਵਿੰਡੋ ਤੇ ਤੇਰੇ ਕੀ ਨੰਬਰ ਲਿਖਿਆ ਹੋਇਆ, ਨਾਂ ਲਿਖਿਆ ਹੋਇਆ, ਫਿਰ ਉਹ ਆਪਾਂ ਨੂੰ ਦੱਸਣਾ ਪੈਂਦਾ ਵਾ। ਉਹੀ ਨਾਂ ਸੇਮ ਤੇ ਟ੍ਰੇਲਰ ਤੇ ਲਿਖਣਾ ਪੈਂਦਾ ਵਾ, ਨਹੀਂ ਫਿਰ ਲੋਡ ਨਹੀਂ ਦਿੰਦੇ ਕੋਈ ਬਰੋਕਰ।